ਇਹਨਾਂ ਅੱਖਾਂ ਨੂੰ ਪਿਆਰ ਹੀ ਦਿਸਦਾ, ਵਿਰੋਧ ਦਿਸਦਾ ਨਹੀਂ। ਇਹਨਾਂ ਅੱਖਾਂ ਨੂੰ ਨਫ਼ਰਤ ਦਿਸਦੀ ਨਹੀਂ, ਮੁਹੱਬਤ ਹੀ ਦਿਸਦੀ ਹੈ। ਆ ਤੁਹਾਡੇ ਸਾਹਮਣੇ ਕਿੰਨੇ ਨਜ਼ਾਰੇ ਲੈ ਰਹੇ ਸੀ ਲੋਕ, ਬਸ ਉਹੀ ਹੀ ਦਿਸਦਾ ਆਪਾਂ ਨੂੰ, ਹੋਰ ਕੁਝ ਨਹੀਂ ਦਿਸਦਾ।
ਸਰ, ਤੁਹਾਡੇ ਕੰਪੀਟੀਸ਼ਨ ਦੇ ਵੀ ਵਿੱਚ ਸੈਲੀਬ੍ਰਿਟੀ ਹੈ ਕਰਮਜੀਤ ਅਨਮੋਲ ਜੀ, ਇਸ ਮੁਕਾਬਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਗੁੱਡ ਲੱਕ ਟੂ ਹਿਮ, ਮੈਂ ਸ਼ੁਭ ਕਾਮਨਾਵਾਂ ਦਿੰਦਾ। ਹਾਂਜੀ।
ਆ ਸਾਫ਼ ਜਗ੍ਹਾ ਸੀ, ਅਸੀਂ ਆ ਜਨਤਾ ਨੂੰ ਕਹਿਣਾ,
ਆ ਫੇਰ ਡਾਂਗ ਦੇ ਜ਼ੋਰ ਤੇ ਹੀ ਲੋਕਾਂ ਨੂੰ ਦਬਾਉਂਦੇ ਆ, ਡਾਂਗ ਦੇ ਜ਼ੋਰ ਤੇ ਹੀ ਲੋਕਾਂ ਨੂੰ ਦਬਾਉਂਦੇ ਆ। ਪਹਿਲਾਂ ਤੁਹਾਡੇ ਸਾਦੀ ਵਰਦੀ ਪਾਈ ਆ, ਬੱਚਿਆਂ ਨੂੰ ਰੋਟੀ ਬਣਾਉਣੀ ਹੈ, ਉਹ ਉੱਥੇ ਘਿਰੀਆਂ ਹੋਈਆਂ ਨੇ ਸਾਡੇ ਇਕੱਠ ਕਾਰਨ, ਤੁਹਾਡੇ ਨਾਕੇ ਕਾਰਨ।
ਅਸੀਂ ਇਸ ਤੋਂ ਬਾਅਦ ਅਸੀਂ ਡਾਂਗ ਨਹੀਂ ਚੱਲਣੀ।
ਅਸੀਂ ਥਾਂ ਛੱਡਾਂਗੇ ਉਹਨਾਂ ਨੂੰ ਲੰਘਣ ਵਾਸਤੇ।
ਉਹ ਨਾਕੇ ਨੂੰ ਚੱਕੋ ਤੁਸੀਂ, ਠੀਕ ਹੈ? ਜੇ ਤੁਸੀਂ ਟਾਈਮ ਨੂੰ ਐਤਕੀ ਦੀ ਨਿਗਾਹ ਲਓ, ਅਸੀਂ ਤੁਹਾਡੇ ਤੇ ਭਰੋਸੇ ਤੇ ਨਿਗਾਹ ਲਓ, ਕੋਈ ਨਹੀਂ, ਉਹ ਕਰਕੇ ਵੋਟ ਫਿਰ ਗਾਹਾਂ ਨੂੰ ਦੇਖੋ ਕੀ ਬਣਦਾ ਇਸ ਸ਼ਹਿਰ ਦੇ ਵਿੱਚ ਫਿਰ, ਕਿਉਂਕਿ ਅਸੀਂ ਵੱਧ ਵੀ ਇਕੱਠ ਕਰਾਂਗੇ ਤੇ ਢੰਗ ਵੀ ਸੋਚਾਂਗੇ ਵੀ ਹੁਣ ਕੀ ਕਰੀਏ।
ਗਾਹਾਂ ਨੂੰ ਫਿਰ ਹੋਰ ਜੀ ਹਿਸਾਬ ਨਾਲ ਹੋ ਲਿਆ ਕਰੂ।
ਤੁਹਾਡੇ ਤੇ ਉਦੋਂ ਬਾਅਦ ਸਾਡਾ ਵਿਸ਼ਵਾਸ ਟੁੱਟ ਜੂ। ਅੱਛਾ ਅੱਛਾ ਸਾਹਿਬ, ਇਹ ਤੁਸੀਂ ਹੁਣ ਸੋਚ ਲਓ। ਨਹੀਂ ਨਹੀਂ, ਠੀਕ ਹੈ ਫਿਰ।
ਵਿਸ਼ਵਾਸ ਤਾਂ ਪਹਿਲਾਂ ਵੀ ਨਹੀਂ,
ਬਠਿੰਡੇ 'ਚ ਗਏ, ਉਰਲੇ ਪਾਸੇ ਬੈਠੇ ਰਹੇ, ਕੀ ਕਰਤਾ ਉੱਥੇ ਅਸੀਂ?
ਨਾਲ ਹੀ ਸੀ ਇਹ ਆਪ ਹੀ ਜਾਖੜ ਲਵੇ।
ਆਪਦੇ ਆਪਦੇ ਅਹ, ਆਪਣਾ ਜਜ਼ਬਾਤ ਆ ਜਿਹੜਾ ਉਹ ਅਹ, ਆਪਣਾ
ਆਹੋ,
ਤੁਸੀਂ ਤੁਸੀਂ ਪ੍ਰਧਾਨ ਜੀ,
ਦੱਸੇ।
ਬੀਬੀ ਵਾਲੇ ਚੌਂਕ 'ਚ ਖੜੇ ਰਹੇ ਆ, ਕੋਈ ਗੱਲ ਹੀ ਨਹੀਂ।
ਇੱਕ ਚੀਜ਼ ਨੂੰ ਇੱਕ ਚੀਜ਼ ਇੱਕ ਚੀਜ਼ ਨੂੰ ਸਮਝੋ ਤੁਸੀਂ, ਤੁਸੀਂ ਸਾਡੇ ਆਪਦੇ ਹੋ। ਮੇਰਾ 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 ਪੇਸ਼ੈਂਸ
ਤਾਈਓ ਹੀ ਰੋਕੇ ਹੋਏ ਆ ਨਾ।
ਰੁਕੇ
ਲੈਵਲ,
ਨਹੀਂ, ਜਿੰਨਾ ਟਾਈਮ
ਰੁਕੇ ਵੇ ਵੀ ਤਾਈਓ ਆ।
ਮੇਰਾ ਜਿਹੜਾ ਪੇਸ਼ੈਂਸ ਲੈਵਲ ਹੈ, ਬਹੁਤ
ਜਿੰਨਾ ਟਾਈਮ ਭਰਾਵੋ
ਮੈਂ
ਵੱਡਾ ਹੈ।
ਤੁਸੀਂ ਗੁਲਾਮੀ ਚੋਂ
ਅਸੀਂ ਤੁਹਾਨੂੰ ਲਾਂਭਾ ਦੇ ਰਹੇ, ਅਸੀਂ ਤੁਹਾਨੂੰ ਲਾਂਭਾ ਦੇ ਰਹੇ ਹਾਂ। ਉਹਦਾ ਵੀਰ ਜੀ,
ਨਹੀਂ, ਇਹ ਨਹੀਂ ਤੁਸੀਂ
ਨਹੀਂ ਕਰਾਉਂਦੇ, ਨਹੀਂ ਕਰਾ।
ਜੇ ਬੇਇੱਜ਼ਤੀ ਹੋਈ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ।
ਤੁਹਾਡੇ ਕੋਲੇ ਪਾਵਰਾਂ ਨੇ।
ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ, ਸਾਡੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ।
ਡਾਂਗ ਹੈਗੀ ਆ ਪਰ ਤੁਹਾਡੇ ਫੇਰ ਦਿਓ ਸਾਡੇ ਤੇ।
ਆਹੋ, ਫਿਰ ਤੁਹਾਡੇ ਕੋਲ ਹੈਗੀ, ਠੀਕ ਆ।
ਸਿੱਧੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਹੀ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਫੇਰੀ ਜਾਓ।
ਆ ਉਹ ਬਾਰਡਰ ਤੇ ਕੀ ਚੱਲੀਆਂ ਨਹੀਂ, ਆ ਖਨੌਰੀ ਤੇ ਕੀ ਚੱਲੀਆਂ ਨਹੀਂ।
ਮੀਡੀਆ 'ਚ ਆਏ,
ਸਾਨੂੰ ਮਾੜਾ ਮੋਟਾ ਰੋਸ ਕਰ ਲੈਣ ਦਿਓ, ਰੋਸ ਕਰ ਲੈਣ ਦਿਓ।
ਹਾਂ, ਡਾਂਗ ਫੇਰ ਦਿਓ, ਤੁਹਾਡੇ ਕੋਲੇ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਡਾਂਗ ਨਾਲ ਹੀ ਦਵਾਈ ਜਾਂਦੀ ਹੈ
ਲੋਕਾਂ ਦੀਆਂ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ,
ਤੁਹਾਡੀ
ਨਾ ਇੱਥੇ।
ਜਿਨ੍ਹਾਂ
ਜਿਹੜੀ ਤੁਹਾਡੀ ਜਿਹੜੀ
ਸੋਨੂੰ
ਦਾ ਬਚਾਅ ਕਰੀ ਜਾਂਦੇ
ਤੁਹਾਡੇ
ਕੰਧਾਂ ਬਣ ਕੇ
ਆ ਉਹ
ਵਿਚਾਰ ਹੈ, ਜਿਹੜੇ
ਖੜਾਇਆ ਜਾਂਦਾ ਹੈ।
ਸਾਡੇ ਆਪ ਦੇ ਨੇ।
ਤੁਹਾਡੇ ਵਿਚਾਰ ਹੈ, ਉੱਪਰ ਅਫਸਰਾਂ ਤੱਕ ਜਾ ਰਹੇ ਨੇ।
ਆਏ ਨਹੀਂ ਪਤਾ ਇੱਥੇ Hans Raj ਹੰਸ ਇੱਥੇ ਅੱਜ ਭਾਜਪਾ ਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਜੇ।
ਅੱਜ ਆਇਆ ਮੁੜ ਕੇ ਨਹੀਂ ਆਉਣਾ, ਤੁਹਾਡਾ ਵਾਅਦਾ ਸਾਡੇ ਨਾਲ ਰੋਜ਼ ਪੈਂਦਾ ਰਹੂਗਾ।
ਉਹ ਤਾਂ ਆਪਾਂ ਤੋਂ ਜਮਾਂ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਬਈ ਜੋ ਕੁਛ ਇੱਥੇ ਚੱਲ ਰਿਹਾ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ?
ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨੇ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ। ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ, ਇਹ ਠੀਕ ਹੈ? ਸਾਡੇ ਮਜ਼ਦੂਰਾਂ ਦਾ ਉਜਾੜਾ ਕਰਤਾ, ਟਰੱਕਾਂ ਵਾਲਿਆਂ ਦਾ ਉਜਾੜਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਆ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ, ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨੇ, ਕੋਈ ਉਹਨਾਂ ਦੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ।
ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। ਸਾਢੇ ਸੱਤ ਸੌ ਦੀ ਕਾਤਲ ਹੈ, ਇੱਕ ਨੌਜਵਾਨ ਸ਼ੁਭਕਰਨ ਦੀ ਕਾਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, ਐਮਐਸਪੀ ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ। ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ, ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਹਾਂ, ਇੱਥੇ ਰੋਸ ਕਰਨ ਆਏ ਹਾਂ।
ਅ, ਅੱਜ ਇੱਥੇ ਜਿਹੜਾ ਹੈਗਾ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਦੇਖਦੇ ਹੋਏ ਸਾਡੇ ਵੱਲੋਂ ਫੋਰਸ ਡਿਪਲੋਏ ਕੀਤੀ ਗਈ ਹੈ। ਅ, ਜਿਹੜੇ ਪ੍ਰੋਟੈਸਟ ਹੈਗੀ ਹੈ, ਪੀਸਫੁਲ ਪ੍ਰੋਟੈਸਟ ਹਰੇਕ ਦਾ ਹੱਕ ਹੈਗਾ, ਬਟ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ।
ਅਨਮੋਲ ਜੀ, ਇਸ ਅਹ, ਮੁਕਾਬਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਗੁੱਡ ਲੱਕ ਟੂ ਹਿਮ, ਮੈਂ ਸ਼ੁਭ ਕਾਮਨਾਵਾਂ ਦਿੰਦਾ।
ਜਿਸ ਤਰ੍ਹਾਂ ਵਿਰੋਧ ਹੋ ਰਿਹਾ, ਇਸ ਤਰ੍ਹਾਂ ਤੁਹਾਨੂੰ ਨਹੀਂ ਲੱਗਦਾ ਵੀ ਵੱਡੇ ਜਿਹੜੇ ਰੈਲੀਆਂ ਕਰਨੀਆਂ ਬੜੀਆਂ ਮੁਸ਼ਕਲ ਹੋ ਜਾਣਗੀਆਂ?
ਹਾਂਜੀ,
ਜਿਸ ਤਰ੍ਹਾਂ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ, ਉਸ ਤਰ੍ਹਾਂ ਤੁਹਾਨੂੰ ਲੱਗਦਾ ਨਹੀਂ ਵੀ ਅਹ, ਤੁਹਾਨੂੰ ਆਪਣੇ ਚੋਣ ਮੁਹਿੰਮ ਨੂੰ ਵਧਾਉਣ ਦੀ?
ਨਹੀਂ, ਜਿੱਤ ਮੁਹੱਬਤ ਦੀ ਹੁੰਦੀ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਜਿੱਤ ਮੁਹੱਬਤ ਦੀ ਹੁੰਦੀ ਹੈ ਹਮੇਸ਼ਾ, ਪਿਆਰ ਦਾ ਦਾਮਨ ਨਾ ਛੱਡੋ। ਸਾਡੇ ਗੁਰੂ ਪੀਰਾਂ ਦੀ ਇਹ ਧਰਤੀ ਹੈ ਪੰਜ ਦਰਿਆਵਾਂ ਦੀ, ਉਹਦੇ ਵਿੱਚ ਉਹਨਾਂ ਨੇ ਪਿਆਰ ਹੀ ਕੀਤਾ, ਜ਼ਾਲਮ ਨੂੰ ਵੀ ਮੁੜ ਕੇ ਰੀਯੂਨੀਅਨ ਕੀਤੀ, ਗੱਲਬਾਤ ਕੀਤੀ। ਇਹ ਤਾਂ ਆਪਣੇ ਭੈਣ ਭਾਈ ਆ, ਕਾਹਦਾ ਉੱਥੇ ਵਿਰੋਧ ਹੈ? ਕੋਈ ਗੱਲ ਨਹੀਂ, ਗੈਰਤਮੰਦ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਉਠਾਉ ਕਰਦੇ ਆ, ਉਹ ਕੋਈ ਪਰਸਨਲ ਅਟੈਕ ਤੇ ਨਹੀਂ ਕਰ ਰਹੇ, ਕੋਈ ਗੱਲ ਨਹੀਂ।
ਨਹੀਂ, ਉਹ ਵਿਰੋਧ ਕਰਨ ਵਾਲੇ ਕਿਸਾਨਾਂ ਦਾ ਕਹਿਣਾ ਵੀ ਬੀਜੇਪੀ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜਿਹੜੇ ਵਿਰੋਧ ਕਰ ਰਹੇ ਨੇ?
ਹਾਂਜੀ, ਨਹੀਂ ਨਹੀਂ, ਬੀਜੇਪੀ ਹੀ ਬੀਜੇ ਹੀ ਬੀਜੇਪੀ ਹੀ ਕਿਸਮਤ ਸਵਾਰੇਗੀ ਕਿਸਾਨਾਂ ਦੀ, ਬਾਕੀਆਂ ਨੇ ਸਾਰਿਆਂ ਨੇ ਐਕਸਪਲੋਇਟ ਕੀਤਾ। ਤੁਸੀਂ ਆਪਣੇ ਭਰਾ ਨੂੰ ਮੌਕਾ ਦਿਓ, ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਪਿਆ ਕਰੇਗੀ ਬਾਰਡਰਾਂ ਤੇ ਤੇ ਲਾਈਨਾਂ ਤੇ ਖੜੇ ਹੋਣ ਦੀ। ਮੈਂ ਤੁਹਾਡਾ ਵਕੀਲ ਬਣੂੰਗਾ, ਲੇਕਿਨ ਜੇ ਧੱਕੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਹਰ ਮੌਸਮ ਨਾਲ ਲੜਾਉਣਾ, ਤੇ ਮੈਂ ਗਰੀਬ ਕੀ ਕਰ ਸਕਦਾ? ਉਹ ਪਹਿਲੇ ਅੰਦੋਲਨ 'ਚ ਵੀ ਇੱਦਾਂ ਤਰਲੇ ਲੈਂਦਾ ਰਿਹਾ, ਮੈਂ ਤਾਂ ਭਾਈ ਕਨ੍ਹਈਏ ਨੂੰ ਮੰਨਣ ਵਾਲਾ ਨਾ ਬੰਦਾ, ਮੇਰਾ ਤੇ ਕੋਈ ਦੁਸ਼ਮਣ ਨਹੀਂਗਾ। ਉਸ ਤੰਬੂ 'ਚ ਬਹਿ ਕੇ ਵੀ ਇਹਨਾਂ ਦੀਆਂ ਗੱਲਾਂ ਕਰਦਾ ਰਿਹਾ, ਪਾਰਲੀਮੈਂਟ 'ਚ ਵੀ ਇਹਨਾਂ ਦੀਆਂ ਗੱਲਾਂ, ਪਾਣੀ ਬਚਾ ਮੇਰਾ, ਮੇਰੀ ਜਵਾਨੀ ਬਚਾ। ਗੁਰੂ ਨਾਨਕ ਸਾਹਿਬ ਕਹਿੰਦੇ ਸੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਓਏ ਪਾਰਲੀਮੈਂਟ 'ਚ ਜੋ ਮੈਂ ਬੋਲਦਾ ਸੁਣਿਆ ਤਾਂ ਕਰੋ। ਸੂਫੀਆਂ ਦੀਆਂ ਗੱਲਾਂ ਕੀਤੀਆਂ, ਮੁਹੱਬਤ ਦੀਆਂ। ਜਦੋਂ ਮੈਂ ਬੋਲਦਾ ਸੀ ਆਪੋਜੀਸ਼ਨ ਵੀ ਸਾਰੀ ਖੜੀ ਹੋ ਕੇ ਤਾੜੀਆਂ ਮਾਰਦੀ ਸੀ। ਉਹ ਮੈਂ ਆਪਣੇ ਘਰ ਆਇਆ, ਜੇ welcome ਨਹੀਂ ਕਹਿ ਸਕਦੇ, ਘਰ ਆਏ ਨੂੰ ਤੇ ਝੋਲੀ 'ਚ ਸਿਰ ਵੀ ਪਾ ਦਿੰਦੇ ਆ ਸਿੰਘ।
ਹੰਸ ਜੀ, ਹੰਸ ਜੀ, ਜਲੰਧਰ ਕਿਉਂ ਨਹੀਂ, ਫਰੀਦਕੋਟ ਹੀ ਕਿਉਂ?
ਇਹ ਕਿਰਦਾਰ ਥੋੜੀ ਹੈ।
ਤੁਸੀਂ ਜਲੰਧਰ ਤੋਂ, ਜਲੰਧਰ ਕਿਉਂ?
ਕਿਉਂ ਕੋਈ ਠੇਕਾ ਲਿਆ ਹਰ ਜਗ੍ਹਾ ਦਾ? ਮੇਰਾ ਪੂਰਾ ਪੰਜਾਬ ਹੈ, ਮੈਂ ਪੰਜਾਬ 'ਚ ਗਾਉਂਦਾ ਰਿਹਾ। ਮੈਂ ਇਕੱਲੇ ਜਲੰਧਰ ਹੀ ਥੋੜੀ ਖਾੜੇ ਲਾਉਂਦਾ ਸੀ, ਹੁਸ਼ਿਆਰਪੁਰ ਹੀ ਥੋੜੀ ਲਾਉਂਦਾ, ਪੂਰੀ ਦੁਨੀਆ ਦਾ ਮੈਂ ਬੰਦਾ ਹਾਂ। ਮੈਂ ਇੱਕ ਦਾਇਰੇ 'ਚ ਮਹਿਦੂਦ ਨਹੀਂ ਰਹਿ ਸਕਦਾ। ਜਿੱਥੇ ਭੇਜੇ ਮੇਰਾ ਹਾਈ ਕਮਾਂਡ, ਉੱਥੇ ਕੋਈ ਹੀਲ ਹੁੱਜਤ ਨਹੀਂ। ਜਾ ਕੇ ਸਿਪਾਹੀ ਦੀ ਤਰ੍ਹਾਂ, ਇੱਕ ਵਰਕਰ ਦੀ ਤਰ੍ਹਾਂ, ਇੱਕ ਅਦਨੇ ਜਿਹੇ ਸੇਵਾਦਾਰ ਦੀ ਤਰ੍ਹਾਂ ਕੰਮ ਸਟਾਰਟ ਕਰਦਾ।
ਤੁਹਾਡੇ ਸਮਕਾਲੀ ਨੇ ਮੁਹੰਮਦ ਸਦੀਕ, ਜਿਹੜੇ ਇੱਥੋਂ ਮੌਜੂਦਾ ਐਮਪੀ ਨੇ, ਉਹਨਾਂ ਦੀ ਕਾਰਜਕਾਰੀ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਹੀ ਬੈਠਦੇ ਰਹੇ ਨੇ ਪਾਰਲੀਮੈਂਟ।
ਮੇਰੇ ਮੇਰੇ ਸਮਕਾਲੀ ਨਹੀਂ, ਮੇਰੇ ਤੋਂ ਮੇਰੇ ਲਈ ਪੂਜਣ ਦੀ ਜਗ੍ਹਾ ਆ। ਵੱਡੇ ਨੇ ਉਹ, ਬਹੁਤ ਵੱਡੇ ਆ।
ਹਾਂ ਜੀ, ਉਹਨਾਂ
ਆਪਾਂ ਜਦੋਂ ਜੰਮੇ ਵੀ ਨਹੀਂ ਸੀ ਉਦੋਂ ਉਹਨਾਂ ਦੇ ਖਾੜੇ ਮਸ਼ਹੂਰ ਸੀ, ਇਸ ਕਰਕੇ ਸਤਿਕਾਰ ਦੇ ਪਾਤਰ ਲਿਆ ਪਾਤਰ ਆ ਉਹ।
ਉਹਨਾਂ ਦੀ ਕਾਰਜਕਾਰੀ ਕਿਵੇਂ ਦੇਖਦੇ ਹੋ ਪਾਰਲੀਮੈਂਟ?
ਕਾਰਜਕਾਰੀ ਲੋਕਾਂ ਨੇ ਦੇਖਣੀ, ਮੈਂ ਤਾਂ ਨਹੀਂ ਚੈੱਕ ਕੀਤੀ। ਸਿਟਿੰਗ ਐਮਪੀ ਤੁਹਾਡਾ ਆ ਲੋਕਾਂ ਦਾ, ਇਹ ਦੇਖੋ ਕਿੱਦਾਂ ਦੀ ਉਹਨਾਂ ਦੀ ਪਰਫਾਰਮੈਂਸ ਆ। ਐਜ਼ ਅ ਸੀਨੀਅਰ ਮੈਂ ਉਹਨਾਂ ਨੂੰ ਹਮ ਜਿੱਥੇ ਮਿਲਣਗੇ ਉਹਨਾਂ ਨੂੰ ਮੈਂ ਉਹਨਾਂ ਦੇ ਮੱਥਾ ਹੀ ਟੇਕਾਂਗਾ, ਪਿਆਰ ਨਾਲ ਮਿਲਾਂਗਾ, ਸਤਿਕਾਰ ਨਾਲ ਮਿਲਾਂਗਾ।
ਗਠਬੰਧਨ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਦੁਬਾਰਾ ਫਿਰ ਗੱਲ ਚੱਲੀ ਆ ਵੀ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਹੋਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੁਝ ਰਾਏ?
ਅੱਛਾ, ਮੈਂ ਤਾਂ ਕਹਿੰਦਾ ਮਿਲ ਜਾਣ, ਵਧੀਆ ਗੱਲ ਹੈ। ਅਸੀਂ ਤਾਂ ਜੋੜਨ ਵਾਲੇ ਬੰਦੇ ਆ, ਵਿਛੋੜਨ ਵਾਲੇ ਬੰਦੇ ਥੋੜ੍ਹੀ।
ਪਰ ਤੁਸੀਂ ਇੱਕ ਵਾਰ ਬਿਆਨ ਦਿੱਤਾ ਸੀ ਵੀ ਅਕਾਲੀਆਂ ਨੇ ਤੌਬਾ ਕਰਾਤੀ ਤੁਹਾਡੀ ਸਿਆਸਤ ਤੋਂ, ਤੁਸੀਂ ਫਿਰ ਵੀ ਕਹਿੰਦੇ ਹੋ ਵੀ ਗਠਬੰਧਨ ਹੋਵੇ।
ਨਹੀਂ, ਉਦੋਂ ਫਰਸਟ੍ਰੇਸ਼ਨ ਜੀ ਹੋ ਗਈ ਸੀ। ਹਾਂ, ਮੈਂ ਇਨਸਾਨ ਹੀ ਆ, ਐਵੇਂ ਘਬਰਾ ਗਿਆ ਜਿੱਤ ਕੇ ਹਾਰ ਕੇ ਜਲੰਧਰੋਂ। ਉਹ ਫਿਰ ਬਾਅਦ ਚ ਪਤਾ ਲੱਗਾ ਬੜੇ ਬੜੇ ਬਾਦਸ਼ਾਹ ਹਾਰਦੇ ਵੀ ਰਹੇ ਜੰਗਾਂ, ਜਿੱਤਦੇ ਵੀ ਰਹੇ। ਮੈਂ ਤੂੰ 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 ਬੰਦਿਆ ਕਿਹੜੇ ਬਾਗ ਦੀ ਮਾਲੀ ਆ? ਜਦੋਂ ਫਿਰ ਇਹ ਸੋਚ ਆਈ, ਫਿਰ ਸਾਰੇ ਹਿੰਦੁਸਤਾਨ ਤੋਂ ਸਭ ਤੋਂ ਵੱਡੇ ਫਰਕ ਨਾਲ ਜਿੱਤਿਆ ਵੀ ਤੇ ਮੈਂ ਹੀ ਆ। ਪਰ ਪਹਿਲਾਂ ਹੰਕਾਰ ਦੇ ਡੱਕਰੇ ਡੱਕਰੇ ਉਹ ਮਾਲਕ ਕਰਦਾ। ਉਹ ਕਹਿੰਦਾ ਤੂੰ ਕਹਿੰਦਾ ਨਾ ਤੇਰੇ 'ਚ ਸ਼ੋਹਰਤ ਬੜੀ ਆ, ਦੌਲਤ ਬੜੀ ਆ, ਦੇਖ ਲਾ ਫਿਰ। ਫਿਰ ਉਦੋਂ ਉਹ ਨਹੀਂ ਹੁੰਦਾ। ਜਦੋਂ ਮੈਂ ਬਿਲਕੁਲ ਬੇਵੱਸ ਹੋ ਗਿਆ, ਫਿਰ ਮੇਰੇ ਰੱਬ ਨੇ ਮੇਰੇ ਤੇ ਤਰਸ ਕੀਤਾ ਤੇ ਦੇਖ ਲਓ ਫਿਰ ਉਹ ਵੀ ਰਿਕਾਰਡ ਬਣਿਆ।
ਤੁਹਾਨੂੰ ਇਹ ਲੱਗਦਾ ਜੇ ਗਠਬੰਧਨ ਹੁੰਦਾ ਸਮੀਕਰਨ ਬਦਲਣਗੇ ਪੰਜਾਬ ਦੀ ਸਿਆਸਤ ਦੇ?
ਇਹ ਉਹ ਜਾਣਨ ਗਠਬੰਧਨ ਤੋੜਨ ਵਾਲੇ ਜਾਂ ਕਰਨ ਵਾਲੇ, ਸਾਨੂੰ ਜੋ ਹੁਕਮ ਲਾਉਣਗੇ ਅਸੀਂ ਹੋਕਾ ਦੇਈ ਜਾਣਾ, ਰੌਲਾ ਕੋਈ
ਪਰ ਵੋਟਾਂ ਤਾਂ ਤੁਹਾਨੂੰ ਵੀ ਚਾਹੀਦੀਆਂ ਜਿੱਤਣ ਲਈ ਇੱਥੋਂ।
ਨਹੀਂ। ਵੋਟਾਂ ਲੈਣ ਹੀ ਆਏ, ਹੋਰ ਅਸੀਂ ਕੀ ਲੈਣਾ ਹੈ?
ਹਾਂ, ਜੇ ਗਠਬੰਧਨ ਹੁੰਦਾ, ਜੇ ਗਠਬੰਧਨ ਹੁੰਦਾ ਫਿਰ ਤੁਹਾਡੀ ਸੋਚ ਕੀ ਕਹਿੰਦੀ ਹੈ ਵੀ ਜ਼ਿਆਦਾ ਸ਼ਕਤੀਸ਼ਾਲੀ ਹੋਵੋਗੇ ਤੁਸੀਂ ਕਿ ਠੀਕ ਹੈ?
ਨਹੀਂ, ਭਰਾ ਮਿਲਦੇ ਨੇ, ਨੌ ਮਾਸ ਦਾ ਰਿਸ਼ਤਾ ਆ। ਹਿੰਦੂ, ਸਿੱਖ, ਈਸਾਈ, ਮੁਸਲਮ ਸਾਰੇ ਇੱਕ ਹੀ ਆਪਾਂ। ਜਦੋਂ ਇਕੱਠੇ ਹੁੰਦੇ ਉਦੋਂ ਤੇ ਪਾਵਰ ਵੱਧਦੀ ਆ ਬ੍ਰਦਰ।
ਮੈਂ ਗਠਬੰਧਨ ਹੋਵੇ ਤੇ ਉਹਦਾ ਪਾਵਰ ਤਾਂ ਵੱਧਦੀ ਹੈ ਬੰਦੇ ਦੀ।
ਤੁਸੀਂ ਕੁਝ ਐਨਾਲਾਈਜ਼ ਕੀਤਾ ਵੀ ਗਠਬੰਧਨ ਕਿਉਂ ਨਹੀਂ ਹੋਇਆ? ਕਿ ਬੀਜੇਪੀ ਵੱਡਾ ਭਰਾ ਬਣਨਾ ਚਾਹੁੰਦੀ ਹੈ ਪੰਜਾਬ ਦੇ ਵਿੱਚ?
ਮੈਂ ਬਾਹਲੇ ਐਨਾਲਾਈਜ਼ ਨਹੀਂ ਕਰਦਾ ਹੁੰਦਾ। ਮੈਂ ਕਹਿੰਦਾ ਹੁੰਦਾ, ਐ ਸੱਚਾ ਪਾਤਸ਼ਾਹ, ਵਿਛੜਿਆਂ ਨੂੰ ਮੇਲ ਦੇ, ਜੇ ਨਹੀਂ ਮੇਲਦਾ ਤਾਂ ਉਹਦੇ 'ਚ ਕੋਈ ਰਮਜ਼ ਹੋਏਗੀ ਉਹਦੀ। ਹੋ ਸਕਦਾ ਇਹ ਬੀਜੇਪੀ ਨੇ ਝੰਡੇ ਗੱਡਣੇ ਹੋਣ ਇੱਥੇ ਮਾਲਵੇ 'ਚ ਵੀ, ਕੀ ਪਤਾ। ਬੀਜੇਪੀ ਜਿੱਦਣ ਆ ਗਈ ਨਾ ਪੰਜਾਬ 'ਚ ਭਾਈ ਸਾਹਿਬ, ਇਹ ਜ਼ਰਖੇਜ਼ ਧਰਤੀ ਹੋ ਜਾਏਗੀ। ਥੋੜ੍ਹਾ ਜਿਹਾ ਇੱਦਾਂ ਨਜ਼ਰਾਂ ਸਾਫ਼ ਕਰਕੇ ਦੇਖੋ ਕਿ ਉਸ ਬੰਦੇ ਨੇ ਕਿੱਥੇ ਕਿੱਥੇ ਸਵਰਗ ਬਣਾਤਾ। ਸੜਕ ਤੋਂ ਆਈਡੀਆ ਲਾ ਲਓ, ਆ ਮੋਗੇ ਹੁਣ ਜਿਹੜਾ ਰੇਲਵੇ ਸਟੇਸ਼ਨ ਜਦੋਂ ਕੰਪਲੀਟ ਹੋ ਗਿਆ, ਇੱਥੇ ਸਵਰਗ ਬਣ ਜਾਏਗਾ। ਇੱਥੇ ਐਡੇ ਐਡੇ ਪ੍ਰੋਜੈਕਟ ਲੱਗਣਗੇ। ਉਹ ਕੁਛ ਦੇਣਾ ਚਾਹੁੰਦਾ ਆ। ਉਹ ਕਰਤਾਰਪੁਰ ਦੇ ਲਾਂਘੇ ਖੋਲ੍ਹਦਾ, ਉਹ ਜਿੱਥੇ ਜ਼ਾਲਮ ਰਾਜੇ ਨੇ ਲਾਲ ਕਿਲੇ ਤੇ ਖੜੇ ਹੋ ਕੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਸ਼ੀਸ਼ ਕਲਮ ਕਰਨ ਦਾ ਆਰਡਰ ਦਿੱਤਾ, ਉੱਥੇ ਗੁਰਪੁਰਬ ਮਨਾਉਂਦਾ ਉਹ ਉਹ ਵੀਰ ਵੀਰ ਦਿਵਸ ਮਨਾਉਂਦਾ ਬੱਚਿਆਂ ਦੇ ਸਾਹਿਬਜ਼ਾਦੇ। ਉਹਨੂੰ ਦੇਖਣ ਦੀ ਲੋੜ ਆ। ਸਿਰਫ ਪਤਾ ਨਹੀਂ ਕੌਣ ਲੋਕ ਆ ਬ੍ਰੇਨ ਵਾਸ਼ ਕਰਦੇ ਆ ਕਿ ਦਿੱਲੀ ਪੰਜਾਬ ਦੀ ਕੋਈ ਦੁਸ਼ਮਣ ਆ। ਨਾ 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 ਨਾ, ਉਹ ਬਹੁਤ ਕੁਝ ਦੇਣਾ ਚਾਹੁੰਦੇ, ਲੈ ਲਓ ਰੱਬ ਦਾ ਵਾਸਤਾ।
ਤੁਹਾਨੂੰ ਲੱਗਦਾ ਟ੍ਰੇਡ ਵਾਲਾ ਰਾਹ ਖੁੱਲਣਾ ਚਾਹੀਦਾ, ਵਾਹਗਾ ਖੁੱਲਣਾ ਚਾਹੀਦਾ ਹੈਗਾ, ਵਾਹਗਾ ਬਾਰਡਰ ਖੁੱਲਣਾ ਚਾਹੀਦਾ ਟ੍ਰੇਡ ਲਈ?
ਹਾਂਜੀ ਹਾਂ, ਸਾਰੇ ਮੁਹੱਬਤ ਹੈ ਪੂਰੀ ਯੂਨੀਵਰਸ ਲਈ। ਸੂਫੀ ਤੇ ਦੁਆ ਕਰਦਾ, ਪੂਰੀ ਯੂਨੀਵਰਸ ਲਈ ਪ੍ਰੇ ਕਰਦਾ ਕਿ ਸਾਰੇ ਮਿਲ ਜਾਣ, ਕਿੱਡੇ ਤਰੱਕੀ ਦੋਨਾਂ ਮੁਲਕਾਂ ਦੀ, ਸਾਰੇ ਇਸ ਖਿੱਤੇ ਦੀ ਤਰੱਕੀ ਹੋਏਗੀ।
Subscribe to One India channel and never miss an update.